ਸੂਹੀ ਮਹੱਲਾ ਪੰਜਵਾ। ਉਮਕਿਓ ਹੀਉ ਮਿਲਨ ਪ੍ਰਭ ਤਾਈ।
ਇਹ ਸੁਣ ਕਰਕੇ ਹੋਰ ਜਗਿਆਸਿਆਂ ਨੂੰ ਚਾਅ ਪੈਦਾ ਹੁੰਦਾ ਹੈ, ਉਹਨਾਂ ਦੀ ਅਵਸਥਾ ਮਹਾਰਾਜ ਕਥਨ ਕਰਦੇ ਹਨ।
ਉਮਕਿਓ ਹੀਉ ਮਿਲਨ ਪ੍ਰਭ ਤਾਈ।
ਹੇ ਮਹਾਰਾਜ, ਮੇਰਾ ਹਿਰਦਾ ਵੀ ਉਛਲ ਆਇਆ ਹੈ, ਬਹੁਤ ਉਮਗ ਆਇਆ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਚੰਦਰਮਣੀ ਨੂੰ ਚੰਦਰਮਾ ਦੇ ਸਾਹਮਣੇ ਰੱਖ ਦਈਏ, ਉਹਦੇ 'ਚੋਂ ਅੰਮ੍ਰਿਤ ਦਰਬਣ ਲੱਗ ਜਾਂਦਾ ਹੈ। ਐਂ ਵਿਰਾਗ ਵਾਲੇ ਪੁਰਖ ਜਿਹੜੇ ਹਨ, ਜਦੋਂ ਗੁਰੂ ਮਹਾਰਾਜ ਸਾਹਿਬ ਜੀ ਚੰਦਰਮਾ ਦੀ ਨਿਆਈਂ ਚੜ੍ਹੇ ਹੁੰਦੇ ਹੈ, ਉਹਨਾਂ ਦੀ ਬੁੱਧੀ ਗੁਰੂ ਸਾਹਿਬ ਦੇ ਸਨਮੁਖ ਹੁੰਦੀ ਹੈ, ਉਹਦੇ 'ਚੋਂ ਪ੍ਰੇਮ ਦੀਆਂ ਸਾਧ ਸੰਗਤ ਜੀ ਤੁਬਕੇ ਨਿਕਲਣ ਲੱਗ ਜਾਂਦੇ ਆ, ਰਸ ਨਿਕਲਣ ਲੱਗ ਜਾਂਦਾ, ਇਉਂ ਹਿਰਦਾ ਉਛਲ ਆਉਂਦਾ ਉਹਨਾਂ ਦਾ ਪ੍ਰੇਮ ਵਿੱਚ। ਜਿਵੇਂ ਪੂਰਨਮਾਸੀ ਦੇ ਚੰਦ ਨੂੰ ਵੇਖ ਕੇ ਸਮੁੰਦਰ ਉਛਲਣ ਲੱਗ ਜਾਂਦਾ, ਐਂ ਹਿਰਦਾ ਉਛਲਿਆ ਹੈ ਮਹਾਰਾਜ ਦਰਸ਼ਨਾਂ ਵਾਸਤੇ।
ਖੋਜਤ ਚਰਿਓ ਦੇਖੋ ਪ੍ਰਿਅ ਜਾਈ।
ਮੈਂ ਮਹਾਰਾਜ ਪਹਿਲਾਂ ਜਗਿਆਸਾ ਕਾਲ 'ਚ ਉਸ ਵਾਹਿਗੁਰੂ ਦੀ ਖੋਜ ਵਿੱਚ ਚੜ੍ਹਿਆ ਸੀ ਕਿ ਮੈਂ ਉਹਦੀ ਜਗ੍ਹਾ ਨੂੰ ਦੇਖਣਾ ਕਰਾਂ, ਜਾ ਕਰਕੇ ਵੇਖਣਾ ਕਰਾਂ ਉਹਦਾ ਸਰੂਪ ਕੈਸਾ ਹੈ।
ਸੁਣਤ ਸੰਦੇਸਰੋ ਪ੍ਰਿਅ ਗ੍ਰਿਹ ਸੇਜ ਵਿਛਾਈ।
ਫਿਰ ਸੁਣਿਆ ਉਹ ਤਾਂ ਪਰਮੇਸ਼ਰ ਕਾਹੇ ਰੇ ਬਨ ਖੋਜਣ ਜਾਈ, ਉਹ ਤੇਰੇ ਨਾਲ ਹੀ ਹੈ। ਇਹ ਘਰ ਦੇ ਵਿੱਚ ਹੀ ਸੁਣਿਆ, ਹਿਰਦੇ ਰੂਪੀ ਅੰਤःਕਰਨ ਰੂਪੀ ਘਰ ਦੇ ਵਿੱਚ ਸੁਣਿਓ।
ਸੁਣਤ ਸੰਦੇਸਰੋ ਪ੍ਰਿਅ ਗ੍ਰਹਿ ਸੇਜ ਵਿਛਾਈ।
ਇਹ ਸੰਤਾਂ ਭਗਤਾਂ ਦੁਆਰਾ ਸੁਨੇਹਾ ਵੇਦ ਸ਼ਾਸਤਰਾਂ ਦੁਆਰਾ ਸੁਣਿਆ ਕਿ ਤੇਰੇ ਗ੍ਰਹਿ ਹਿਰਦੇ ਦੇ ਅੰਦਰ ਹੀ ਹੈ। ਵੀ ਅਸੀਂ ਸਰਧਾ ਰੂਪੀ ਸੇਜਾ ਵਿਛਾਉਣਾ ਕੀਤੀ।
ਭ੍ਰਮ ਭ੍ਰਮ ਆਇਓ ਤਉ ਨਦਰ ਨਾ ਪਾਈ।
ਜਿਸ ਪ੍ਰਕਾਰ ਸਾਧ ਸੰਗਤ ਜੀ ਜਦੋਂ ਬਾਹਰਲੇ ਬਾਜਾਂ ਦੀ ਦਬਾਈ ਹੋਈ ਚਿੜੀ ਆਪਦੇ ਆਲ੍ਹਣੇ ਚ ਅੰਦਰ ਆ ਕੇ ਵੜਦੀ ਹੈ, ਉਸ ਵੇਲੇ ਬਾਹਰਲੇ ਬਾਜਾਂ ਤੋਂ ਡਰਦੀ ਹੋਈ ਨੂੰ ਅੰਦਰ ਕੁਛ ਦਿਖਦਾ ਨਹੀਂ, ਹਨੇਰਾ ਹੀ ਹਨੇਰਾ ਦਿਖਦਾ। ਫਿਰ ਉਹ ਮਾਰੀ ਹੋਈ ਡਰ ਵੀ ਬਾਹਰ ਨਿਕਲ ਜਾਂਦੀ ਹੈ, ਬਾਜ ਪਕੜ ਕੇ ਚਿੜੀ ਨੂੰ ਖਾ ਜਾਂਦੇ ਹੈ। ਇਸੇ ਪ੍ਰਕਾਰ ਸਾਧ ਸੰਗਤ ਜਿਹੜੀ ਬਿਰਤੀ ਹੈ ਸਾਡੀ, ਇਹ ਭਰਮ ਰੂਪੀ ਬਾਜ ਦੀ ਭਰਮਾਈ ਹੋਈ ਅੰਤःਕਰਨ ਦੇ ਅੰਦਰ ਆ ਕੇ ਟਿਕਣਾ ਚਾਹੁੰਦੀ ਹੈ, ਪਰ ਇਹਦੇ ਅੰਦਰ ਹਨੇਰਾ ਹੀ ਹਨੇਰਾ ਪ੍ਰਤੀਤ ਹੁੰਦਾ ਹੈ। ਉਹ ਡਰਦੀ ਮਾਰੀ ਅੰਤ ਨੂੰ ਫਿਰ ਉਹ ਭਰਮ ਰੂਪੀ ਬਾਜ ਹੀ ਖਾ ਜਾਂਦੇ ਹੈ। ਇਹੀ ਜੀ ਸਾਡੀ ਹਾਲਤ ਹੋਈ ਹੈ। ਜਿਸ ਪ੍ਰਕਾਰ ਕੋਈ ਬਾਹਰੋਂ ਅੰਦਰ ਆਵੇ ਤੇ ਪਹਿਲਾਂ ਹਨੇਰਾ ਪ੍ਰਤੀਤ ਹੁੰਦਾ ਹੈ, ਹੌਲੀ ਹੌਲੀ ਬੈਠ ਜਾਵੇ ਤੇ ਫਿਰ ਰੋਸ਼ਨੀ ਵੀ ਦਿਸਣ ਲੱਗ ਜਾਂਦੀ ਹੈ, ਚਾਨਣ ਵੀ ਹੋ ਜਾਂਦਾ ਹੈ। ਇਵੇਂ ਭਾਈ ਜਦੋਂ ਮਨ ਬਾਝ ਮੁਖ ਹੁੰਦਾ ਹੈ, ਓਨਾ ਚਿਰ ਸੰਕਲਪਾਂ ਵਿਕਲਪਾਂ ਦਾ ਮਾਰਿਆ ਹੋਇਆ ਟਿਕਦਾ ਨਹੀਂ ਹੈ। ਜਦੋਂ ਮਹਾਰਾਜ ਦੀ ਕਿਰਪਾ ਕਰਕੇ ਕੁਛ ਚਿਰ ਸ਼ਾਂਤੀ ਪਾ ਲਵੇ, ਟਿਕਾਅ ਹੋ ਜੇ, ਫਿਰ ਅੰਦਰਲੇ ਜਿਹੜੇ ਗੁਣ ਹੈ ਉਹ ਪ੍ਰਗਟ ਹੋਣ ਲੱਗ ਜਾਂਦੇ ਹੈ, ਪ੍ਰਕਾਸ਼ ਹੋ ਜਾਂਦਾ ਹੈ। ਪਰ ਇਹ ਭਰਮ ਦੇ ਭਰਮਾਏ ਹੋਏ ਆਈ ਸਾਡੀ ਬਿਰਤੀ,
ਭ੍ਰਮ ਭ੍ਰਮ ਆਇਓ ਤਉ ਨਦਰ ਨਾ ਪਾਈ।
ਤਾਂ ਅੰਦਰ ਪਰਮੇਸ਼ਰ ਦੀ ਨਿਗਾਹ ਨਹੀਂ ਪਈ, ਚੇਤਨ ਕਿਹੜੀ ਚੀਜ਼ ਹੈ, ਐ ਅੱਖਾਂ ਮੀਚ ਕੇ ਬੈਠਾ ਰਿਹਾ, ਕੁਛ ਨਾ ਪਤਾ ਲੱਗਾ।
ਕਿਨ ਬਿਧ ਹੀਅਰੋ ਧੀਰੈ ਨਿਮਾਨੋ।
ਹੇ ਮਹਾਰਾਜ, ਸਾਡਾ ਹਿਰਦਾ ਕਿਹੜੇ ਤਰੀਕੇ ਨਾਲ ਇਹ ਮਾਣ ਤੋਂ ਰਹਿਤ ਹੋਇਆ, ਇਹ ਧੀਰਜ ਨੂੰ ਪਕੜੇ, ਆਪ ਕਿਰਪਾ ਕਰਕੇ ਦੱਸੋ।
ਮਿਲ ਸਾਜਨ ਹਉ ਤੁਝ ਕੁਰਬਾਨੋ।
ਹੇ ਸੱਜਣ ਸਤਿਗੁਰੂ, ਤੁਸੀਂ ਮਿਲੋ ਸਾਨੂੰ, ਆਪ ਕਿਰਪਾ ਕਰਕੇ ਮਿਲਾਉਣ ਵਾਲੇ ਹੋ, ਅਸੀਂ ਆਪ ਤੋਂ ਕੁਰਬਾਨ ਬਲਿਹਾਰ ਜਾਈਏ।
ਰਹਾਉ। ਏਕਾ ਸੇਜ ਵਿਛੀ ਧਨ ਕੰਤਾ।
ਹੇ ਸਤਿਗੁਰੂ, ਇਹ ਮਹਾਤਮਾ ਦੁਆਰਾ ਸੁਣਿਆ ਕਿ ਕੋਈ ਅੰਤःਕਰਨ ਰੂਪੀ ਸੇਜ ਹੈ, ਧਨ ਇਹ ਅਭਾਸ਼ ਬਿਰਤੀ ਤੇ ਕੰਤ ਸਾਖੀ ਚੇਤਨ ਦੇ ਵਾਸਤੇ ਵਿਛੀ ਹੋਈ ਹੈ।
ਧਨ ਸੂਤੀ ਪਿਰ ਸਦ ਜਾਗੰਤਾ।
ਜਿਹੜੀ ਇਸਤਰੀ ਬਾਹਲੀ ਸ਼ਰਾਬ ਪੀ ਕੇ ਕਮਲੀ ਹੋ ਕੇ ਸੌਂ ਜੇ ਤੇ ਪਤੀ ਜਿਹੜਾ ਹੁਸ਼ਿਆਰ ਹੋਵੇ, ਉਹ ਜਾਗਦਾ ਹੋਵੇ, ਉਹ ਇਸਤਰੀ ਪਤੀ ਦੀ ਸੇਵਾ 'ਚ ਕਿਵੇਂ ਹਾਜ਼ਰ ਹੋ ਸਕਦੀ ਹੈ? ਇਸੇ ਪ੍ਰਕਾਰ ਜਿਹੜੀ ਧਨ ਹੈ, ਇਹ ਜਿੰਦ ਹੈ, ਅੰਤःਕਰਨ ਦੀ ਬਿਰਤੀ ਹੈ ਜਿਹੜੀ, ਇਹ ਪਰਮਾਦਨ ਹੋ ਕੇ ਦੇਹ ਅਧਿਆਸ ਰੂਪੀ ਸ਼ਰਾਬ ਪੀ ਕੇ ਸੁੱਤੀ ਪਈ ਕਮਲੀ ਪਈ ਹੈ। ਪਰਮੇਸ਼ਰ ਸਦਾ ਗਿਆਨ ਸਰੂਪ ਜਾਗਦਾ ਦੇਵ ਹੈ।
ਪੀਓ ਮਦਰੋ ਧਨ ਮਤਵੰਤਾ।
ਇਹਨੂੰ ਸ਼ਰਾਬ ਪੀ ਲਈ ਹੈ ਕਹਿੰਦੇ, ਇਸ ਕਰਕੇ ਧਨ ਇਸਤਰੀ ਇਹ ਮਤਵੰਤਾ ਕਮਲੀ ਹੋ ਗਈ ਹੈ। ਪੀਓ ਮਦਰੋ, ਜਿਹੜਾ ਮਦ ਹੰਕਾਰ ਹੈ ਨਾ ਰੂਹ ਦੇ ਅੰਦਰ ਹੈ, ਆਪਣੇ ਆਪ ਮੈਂ ਬੜਾ ਸੋਹਣਾ ਹੈ, ਮੈਂ ਬੜਾ ਗਿਆਨਵਾਨ ਹੈ, ਮੈਂ ਬੜਾ ਵਿਦਵਾਨ ਹੈ, ਮੈਂ ਬੜਾ ਸਾਧਕ ਹਾਂ, ਮੈਂ ਬੜੇ ਮਿਹਨਤ ਕੀਤੀ ਹੈ। ਇਹ ਰੂਹ ਨੇ ਸ਼ਰਾਬ ਪੀਤੀ ਹੈ, ਮਦ ਰੂਪੀ। ਮਦ ਰੂਪੀ ਸ਼ਰਾਬ ਪੀ ਕੇ ਇਹ ਜਿਹੜਾ ਮਦ ਫੁੱਟਦਾ ਹੈ, ਇਹ ਮਦਰਾ ਸ਼ਰਾਬ ਹੈ, ਇਸ ਨੂੰ ਪੀ ਕੇ
ਧਨ ਮਤਵੰਤਾ।
ਇਹ ਧਨ ਜਿਹੜੀ ਅਭਾਸ਼ ਬਿਰਤੀ ਹੈ, ਇਹ ਮਤਵੰਤਾ ਕਮਲੀ ਹੋ ਰਹੀ ਹੈ, ਮਤਵਾਲੀ ਹੋ ਰਹੀ ਹੈ।
ਧਨ ਜਾਗੈ ਜੇ ਪਿਰ ਬੋਲੰਤਾ।
ਜਿਹੜੀ ਸ਼ਰਾਬ ਦੇ ਨਾਲ ਬਾਹਲੀ ਬੇਹੋਸ਼ ਪਈ ਹੈ, ਜੇ ਪਤੀ ਉਹਨੂੰ ਕਿਰਪਾ ਕਰਕੇ ਟੁੰਬ ਕੇ ਜਗਾ ਲਵੇ ਤਾਂ ਹੀ ਉਹ ਜਾਗ ਸਕਦੀ ਹੈ। ਇਸੇ ਪ੍ਰਕਾਰ
ਧਨ ਜਾਗੈ ਜੇ ਪਿਰ ਬੋਲੰਤਾ।
ਇਹ ਅਭਾਸ ਬਿਰਤੀ ਧਨ ਤਾਂ ਜਾਗ ਸਕਦੀ ਹੈ ਜੇ ਫਿਰ ਪਤੀ ਪਰਮੇਸ਼ਰ ਗੁਰਾਂ ਦੇ ਮਹਾਂਵਾਕਾਂ ਦੁਆਰਾ ਜਿਹੜਾ ਉਚਾਰਨਾ ਹੈ, ਵੇਦ ਸ਼ਾਸਤਰਾਂ ਨੂੰ ਉਹਨੂੰ ਨੇਤ ਨੇਤ ਕਰਕੇ ਕਹਿਣਾ, ਜੇ ਮਹਾਰਾਜ ਸਾਹਿਬ ਗੁਰਾਂ ਦੇ ਮਹਾਂਵਾਕਾਂ ਦੁਆਰਾ ਬੁਲਾ ਲੈਣ, ਉਪਦੇਸ਼ ਨੂੰ ਸੁਣ ਕੇ ਧਾਰਨ ਕਰੇ, ਕਮਾਈ ਕਰੇ, ਫਿਰ ਇਹ ਜਾਗ ਸਕਦੀ ਹੈ। ਦੇਹ ਅਧਿਆਸ ਰੂਪੀ ਸ਼ਰਾਬ ਤਾਂ ਉਤਰ ਸਕਦੀ ਹੈ ਇਸਦੀ।
ਭਈ ਨਿਰਾਸੀ ਬਹੁਤ ਦਿਨ ਲਾਗੇ।
ਹੇ ਗਰੀਬ ਨਵਾਜ, ਮੇਰੀ ਬਿਰਤੀ ਨਿਰਾਸੀ ਹੋ ਗਈ ਹੈ। ਬੜੇ ਦਿਨ ਕਈ ਜਨਮ ਲਾਗੇ ਮਹਾਰਾਜ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ। ਇਹ ਦਿਨ ਹੀ ਹੈ ਨਾ ਤੁਹਾਡੀ ਨਿਗਾਹ 'ਚ ਤਾਂ, ਤੇ ਸਾਡੇ ਜਨਮ ਗੁਜ਼ਰੇ ਹੈ, ਇਉਂ ਬੜੇ ਦਿਨ ਗੁਜ਼ਰ ਚੁੱਕੇ, ਲੱਗ ਚੁੱਕੇ ਹੈ। ਬਿਰਤੀ ਸਾਡੀ ਨਿਰਾਸ਼ ਹੋ ਰਹੀ ਹੈ ਉਹਦੇ ਦਰਸ਼ਨਾਂ ਤੋਂ ਬਿਨਾਂ।
ਦੇਸ ਦਿਸਾਂਤਰ ਮੈਂ ਸਗਲੇ ਝਾਗੇ।
ਹੇ ਮਹਾਰਾਜ, ਮੈਂ ਦੇਸਾਂ 'ਚ, ਮਾਝੇ ਵਿੱਚ, ਮਾਲਵੇ 'ਚ, ਪੋਠੋਹਾਰ 'ਚ, ਕਾਬਲ 'ਚ, ਕੰਧਾਰ 'ਚ, ਬਲੈਤਾਂ ਵਿੱਚ, ਸਾਰੇ ਦੇਸਾਂ 'ਚ ਤੇ ਦਿਸ਼ਾ ਉੱਤਰ ਦੱਖਣ ਪੂਰਬ ਪੱਛਮਾਂ 'ਚ ਮੈਂ ਸਾਰੇ ਝਾਗੇ ਲੰਘ ਕੇ ਆਇਆ ਹਾਂ, ਕਿਤੋਂ ਵੀ ਮੈਨੂੰ ਆਪ ਦੇ ਦਰਸ਼ਨ ਨਹੀਂ ਹੋਏ ਹਨ।
ਖਿਨ ਰਹਿਨ ਨ ਪਾਵੋ ਬਿਨ ਪਗ ਪਾਗੇ।
ਇਸੇ ਪ੍ਰਕਾਰ ਸਤਿਗੁਰੂ ਦੇਸ਼ ਸਾਧਨਾ ਰੂਪੀ ਦੇਸ਼ ਹੈ ਜਿਹੜੇ, ਤੇ ਦਿਸ਼ਾ ਜਿਹੜੀਆਂ ਬਿਰਤੀਆਂ ਪਰਮਾਨ ਪਦ ਨਿੰਦਾ ਸਿਮਰਤੀਆਂ ਆਦਿਕ, ਇਹ ਦਿਸ਼ਾ ਦੀ ਨਿਆਈ ਹਨਗੀਆਂ ਜਿਹੜੀਆਂ ਬਿਰਤੀਆਂ ਹਨਗੀਆਂ। ਇਹ ਦੇਸ਼ ਸਾਧਨ ਜਿੰਨੇ ਹਨ ਵਿਰਾਗ ਵਿਵੇਕ ਆਦਿਕ, ਤੇ ਦਿਸ਼ਾ ਬਿਰਤੀਆਂ ਜਿਹੜੀਆਂ ਹਨ, ਇਹ ਸਾਰੇ ਮੈਂ ਝਾਕ ਕੇ ਲੰਘ ਕੇ ਆਇਆ ਜੀ।
ਖਿਨ ਰਹਿਨ ਨ ਪਾਵੋ,
ਇੰਦਰੀਆਂ ਰੂਪੀ ਦਿਸ਼ਾ ਸਮਝ ਲੈਣੀਆਂ ਜਾਂ ਦਸੋ ਦਿਸ਼ਾ।
ਖਿਨ ਰਹਿਨ ਨ ਪਾਵੋ ਬਿਨ ਪਗ ਪਾਗੇ।
ਹੇ ਸੱਚੇ ਪਾਤਸ਼ਾਹ, ਮੈਂ ਖਿਨ ਮਾਤਰ ਵੀ ਰਹਿ ਨਹੀਂ ਸਕਦਾ ਹਾਂ ਬਿਨਾਂ ਆਪਦੇ ਪਗ ਚਰਨਾਂ 'ਚ ਪਾਗੇ ਰੰਗੇ ਤੋਂ ਬਗੈਰ। ਸਾਡਾ ਚਿੱਤ ਦਾ ਟਿਕਾ ਨਹੀਂ ਪਕੜਦੀ ਬਿਰਤੀ ਜਿਹੜੀ ਹੈ।
ਹੋਏ ਕਿਰਪਾਲ ਪ੍ਰਭ ਮਿਲਹਿ ਸੁਭਾਗੇ।
ਹੇ ਮਹਾਰਾਜ, ਅਸੀਂ ਸੁਭਾਗੇ ਤਾਂ ਹੋਈਏ ਜੇ ਆਪ ਪ੍ਰਭੂ ਜੀ ਕਿਰਪਾਲੂ ਹੋ ਕੇ ਸਾਨੂੰ ਮਿਲ ਪਵੋ, ਬਖਸ਼ਿਸ਼ ਕਰ ਦਿਓ ਸਾਡੇ ਉੱਤੇ।
ਭਇਓ ਕਿਰਪਾਲ ਸਤ ਸੰਗ ਮਿਲਾਇਆ।
ਇਉਂ ਸਾਧ ਸੰਗਤ ਜਦੋਂ ਬੇਨਤੀਆਂ ਕੀਤੀਆਂ, ਗੁਰਾਂ ਦੀ ਕਿਰਪਾ ਕਰਕੇ ਵਾਹਿਗੁਰੂ ਕਿਰਪਾਲੂ ਹੋਇਆ, ਆਪ ਦੀ ਸਤਸੰਗਤ ਦੇ ਨਾਲ ਮੇਲ ਦਿੱਤਾ।
ਬੂਝੀ ਤਪਤ ਘਰਹਿ ਪਿਰ ਪਾਇਆ।
ਹੁਣ ਜਿਹੜੀ ਵਿਛੋੜੇ ਦੀ ਤਪਸ਼ ਸੀ ਉਹ ਬੁਝ ਗਈ। ਘਰ ਅੰਤঃਕਰਨ ਦੇ ਅੰਦਰੋਂ ਹੀ ਸਾਖੀ ਰੂਪ ਜੋ ਪਰਮੇਸ਼ਰ ਪਤੀ ਆ ਉਹ ਪਾ ਲਿਆ ਹੈ।
ਸਗਲ ਸੀਗਾਰ ਹੁਣ ਮੁਝੈ ਸੁਹਾਇਆ।
ਹੁਣ ਸਾਡੇ ਯੋਗ ਦੇ ਅੰਗਾਂ ਰੂਪੀ ਸ਼ਿੰਗਾਰ ਵੀ, ਯਮ ਨੇਮ ਆਸਣ ਪ੍ਰਾਣਾਯਾਮ ਵੀ, ਤੇ ਵਿਧਾਨ ਦੇ ਵੀ ਵਿਰਾਗ ਵਿਵੇਕ ਆਦਿਕ ਜਿੰਨੇ ਸਾਧਨਾ ਰੂਪੀ ਸ਼ਿੰਗਾਰ ਹੈ, ਇਹ ਸਾਨੂੰ ਇਹਨਾਂ ਦਾ ਮਾਣ ਨਹੀਂ ਹੁਣ ਫੁਰਦਾ। ਇਹ ਸਫਲੇ ਹੋ ਗਏ ਵਾਹਿਗੁਰੂ ਦੀ ਪ੍ਰਾਪਤੀ ਕਰਕੇ। ਇਸੇ ਪ੍ਰਕਾਰ ਜੋ ਗੁਰਮਤਿ ਦੇ ਸ਼ਿੰਗਾਰ ਭਾਣਾ ਮੰਨਣਾ, ਹਉਮੈ ਤਜਣੀ, ਨਾਮ ਚ ਲਿਵ ਲਾਉਣੀ, ਇਹ ਸਾਰੇ ਸਾਧਨਾਂ ਦੇ ਸ਼ਿੰਗਾਰ ਹੁਣ ਸਾਨੂੰ ਸੋਹੰਦੇ ਹਨ।
ਕਹੋ ਨਾਨਕ ਗੁਰ ਭਰਮ ਚੁਕਾਇਆ।
ਸਤਿਗੁਰੂ ਜੀ ਕਹਿੰਦੇ ਨੇ ਗੁਰੂ ਸਾਹਿਬ ਨੇ ਜਿਹੜਾ ਭਰਮ ਪਿਆ ਸੀ ਨਾ ਜੀਵ ਇਸ ਦੇ ਭੇਦ ਗਿਆਨ ਦਾ, ਉਹ ਕਿਰਪਾ ਕਰਕੇ ਚੁਕਾ ਦਿੱਤਾ। ਜਿਵੇਂ ਹਵਾ 'ਚ ਮੁਸ਼ਕ ਕਪੂਰ ਰੱਖ ਦਈਏ ਤੇ ਉਹ ਉੱਡ ਜਾਂਦਾ ਹੈ, ਇਸੇ ਪ੍ਰਕਾਰ ਅਭਿਆਸ ਰੂਪੀ ਹਵਾ 'ਚ ਇਹਨੂੰ ਭਰਮ ਰੂਪੀ ਮੁਸ਼ਕ ਕਪੂਰ ਨੂੰ ਰੱਖਤਾ, ਉਡਾ ਦਿੱਤਾ, ਚੱਕਤਾ ਮਹਾਰਾਜ ਜੀ ਨੇ।
ਜਹ ਦੇਖਾਂ ਤਹ ਪਿਰ ਹੈ ਭਾਈ।
ਹੁਣ ਐਸੀ ਮਿਹਰ ਕੀਤੀ ਹੈ, ਜਿੱਥੇ ਵੇਖਦੇ ਹਾਂ ਉੱਥੇ ਪਿਰਪਤੀ ਅਕਾਲ ਪੁਰਖ ਵਾਹਿਗੁਰੂ ਆਪ ਹੀ ਇਹ ਭਰਾਵੋ।
ਖੋਲਿਓ ਕਪਾਟ ਤਾ ਮਨ ਠਹਿਰਾਈ।
ਜਦੋਂ ਗੁਰੂ ਸਾਹਿਬ ਨੇ ਪੰਜਾਂ ਕੋਸਾਂ ਦਾ ਤਖਤਾ ਖੋਲ੍ਹ ਦਿੱਤਾ, ਆਸਾਂ ਦੇਸਾਂ ਦਾ ਤਖਤਾ ਖੋਲ੍ਹਤਾ, ਕਪਟ ਰੂਪੀ ਕਪਾਟ ਖੋਲ੍ਹਤਾ,
ਤਾ ਮਨ ਠਹਿਰਾਈ।
ਤਾਂ ਮਨ ਟਿਕ ਗਿਆ, ਵਾਹਿਗੁਰੂ ਦੇ ਚੇਸਤ ਹੋ ਗਿਆ। ਹੁਣ ਆਉਣ ਜਾਣ ਆਵਣ ਜਾਣ ਰਹੇ ਪਾਏ ਬਸਰਾਮ ਜੀ।
ਰਹਾਉ ਦੂਜਾ। ਸੂਹੀ ਮਹੱਲਾ ਪੰਜਵਾ। ਕਿਆ।
ਇਹ ਦੂਜੇ ਰਹਾ ਚ ਉਤਰਦਾ ਜਾਂ ਦੇਖਾ ਤਾਂ ਫਿਰ ਹੈ ਭਾਈ। ਹਾਂ ਜੀ।